ਅੱਗੋਂ ਇਹਨਾਂ ਨੇ ਕਿੰਨੇ ਦੀ ਵੇਚਣੀ ਸੀ, ਕਿੰਨੇ ਇਹਨਾਂ ਨੇ ਡਬਲ ਕਰਨੇ ਸੀ ਜਾਂ ਇਸ ਦੀ ਟ੍ਰਿਪਲ
ਇਹ ਜਿਹੜੇ ਇਹਨਾਂ ਨੇ, ਕਿਉਂਕਿ ਮੈਂ ਜਿਵੇਂ ਦੱਸਿਆ ਕਿ ਲੁਕਰੇਟਿਵ ਲੱਗਿਆ ਕਿ ਉੱਥੋਂ 3 ਲੱਖ ਰੁਪਏ ਦੀ ਇਹ ਕਹਿੰਦੇ ਆ ਕਿ ਇਹਨਾਂ ਦੀ ਪੁੱਛਗਿੱਛ ਆਇਆ ਕਿ ਲੈ ਕੇ ਆਏ। ਐਗਜ਼ੈਕਟਲੀ ਉਦੋਂ ਪਤਾ ਲੱਗਣਾ ਜਦੋਂ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਉੱਥੋਂ ਜਿੱਥੋਂ ਇਹਨਾਂ ਨੇ ਪ੍ਰੋਕਿਉਰ ਕੀਤੀ ਆ, ਉਹਨਾਂ ਨੂੰ ਸ਼ਾਮਲ ਕਰਾਂਗੇ। ਐਂਡ ਨੈਕਸਟ ਅੱਗੇ ਜਿਹੜੀ ਹੈਗੀ ਹੈ, 6 ਲੱਖ ਰੁਪਏ ਦੀ ਇਹਨਾਂ ਦੀ ਉਮੀਦ ਕਰਦੇ ਸੀ ਇਹਨਾਂ ਨੂੰ ਵੇਚਣ ਵਾਸਤੇ।
ਸਰ, ਪਤਾ ਲੱਗਿਆ ਇਹ ਕਿੱਥੋਂ ਲੈ ਕੇ ਆਉਂਦੇ ਸੀ?
ਸਹਾਰਨਪੁਰ ਏਰੀਆ ਦੇ ਵਿੱਚ ਹੀ ਜਿਹੜੇ ਹੈਗੇ ਇਹਨਾਂ ਦੇ ਉੱਥੇ ਜਿਹੜੇ ਸਪਲਾਇਰ ਤੇ ਉਹਨਾਂ ਦੇ ਅਸੀਂ ਵਰਕ ਕਰ ਰਹੇ ਹਾਂ। ਉਹ ਤੁਹਾਡੇ ਨਾਲ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਕੰਕਰੀਟ ਉਦੋਂ ਅਸੀਂ ਕਰਾਂਗੇ ਜਦੋਂ ਉਹਨਾਂ ਦੇ ਰੌਲਾ।
ਲੈ ਕੇ ਕਿਵੇਂ ਆਉਂਦੇ ਸੀਗੇ?
ਇੱਥੇ ਤੱਕ ਕਿੱਦਾਂ ਸੋਰਸ ਆਫ ਟਰਾਂਸਪੋਰਟ ਕੀ ਸੀ ਇਹਨਾਂ ਦਾ?
ਇਹਨਾਂ ਦਾ ਜਿਹੜਾ ਪਬਲਿਕ ਟਰਾਂਸਪੋਰਟ ਦੇ ਵਿੱਚ ਜਿਹੜਾ ਮੇਨ ਇਹ ਸਫ਼ਰ ਕਰਦੇ ਸੀ, ਬੱਸਾਂ ਦੇ ਵਿੱਚ, ਟ੍ਰੇਨ ਦੇ ਵਿੱਚ, ਕਿ ਜਿੱਥੇ ਚੈਕਿੰਗ ਘੱਟ ਹੋਵੇ ਤੇ ਜਾਂ ਜਿੱਥੇ ਪਤਾ ਨਾ ਲੱਗੇ ਕਿ ਜਿਹੜਾ ਪ੍ਰਾਈਵੇਟ ਗੱਡੀ ਦੇ ਵਿੱਚ ਜਾਂ ਹੋਰ ਨਹੀਂ।
ਸਰ, ਇਹ ਆਪ ਹੀ ਨਸ਼ਾ ਨੁਸ਼ਾ ਕਰਦੇ ਕੋਈ?
ਇਹਨਾਂ ਦੇ ਡੋਪ ਟੈਸਟ ਕਰਾਵਾਂਗੇ। ਹਾਲੇ ਤੱਕ ਜਿਹੜਾ ਹੈਗਾ ਉਹ ਟੈਸਟ ਦੇ ਵਿੱਚ ਹੀ ਆਏਗਾ ਕਿ ਆਪ ਖੁਦ ਵੀ ਕਰਦੇ ਹੋਣਗੇ ਨੈਚੁਰਲੀ ਜਿਹੜੇ ਇਸ ਤਰ੍ਹਾਂ ਦੇ ਹੈਗੇ, ਬਟ ਉਹ ਇਹਨਾਂ ਦਾ ਪ੍ਰੋਪਰ ਅਸੀਂ ਡੋਪ ਟੈਸਟ ਵੀ ਕਰਾਵਾਂਗੇ।
ਸਰ, ਚੈਕਿੰਗ ਦੌਰਾਨ ਫੜੇ ਗਏ ਜਾਂ ਕੋਈ ਸੀਕ੍ਰੇਟ ਇਨਫੋਰਮੇਸ਼ਨ ਸੀ ਕਿੱਥੋਂ?
ਇਹ ਜਿਹੜਾ ਹੈਗਾ ਸਾਡੇ ਪੁਲਿਸ ਪਾਰਟੀ ਇੰਸਪੈਕਟਰ ਰਵਿੰਦਰ ਕੁਮਾਰ ਜਿਹੜੇ ਐਸਐਚਓ ਭੋਗਪੁਰ ਹੈਗੇ, ਇਹਨਾਂ ਦੀ ਪਾਰਟੀ ਜਿਹੜੀ ਹੈਗੀ ਆ, ਇਹਨਾਂ ਨੇ ਘੋੜਾਵਾਹੀ ਏਰੀਆ ਦੇ ਵਿੱਚ ਜਿਹੜਾ ਹੈਗਾ ਨਾਕਾਬੰਦੀ ਦੇ ਦੌਰਾਨ ਜਿਹੜੀ ਇਹਨਾਂ ਦੀ ਚੈਕਿੰਗ ਕੀਤੀ ਤਾਂ ਉੱਥੇ ਜਿਹੜੀ ਇਹਨਾਂ ਦੀ ਅਰੈਸਟ ਹੋਈ ਹੈ ਤੇ ਨਾਲ ਅਫੀਮ ਦੀ ਜਿਹੜੀ ਹੈ ਰਿਕਵਰੀ ਹੋਈ।
ਕੋਈ ਵਾਹੀਕਲ ਵੂਹੀਕਲ ਵੀ ਇਹਨਾਂ ਕੋਲ ਸੀਗਾ, ਉਦੋਂ ਪੈਦਲ ਹੀ ਜਾ ਰਹੇ ਸੀ?
ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੀ ਪਬਲਿਕ ਟਰਾਂਸਪੋਰਟ ਦਾ ਜਿਹੜੀ ਵਰਤੋਂ ਕਰਦੇ ਸੀ, ਬੱਸਾਂ ਦੇ ਉੱਪਰ ਜਾਂ ਟ੍ਰੇਨ ਦੇ ਉੱਪਰ ਆਉਂਦੇ ਸੀ, ਤਾਂ ਕਿਸ ਏਰੀਆ ਦੇ ਵਿੱਚ ਇਹਨਾਂ ਨੇ ਟਾਰਗੇਟ ਕਰਨਾ ਸੀ ਜਾਂ ਘੁੰਮ ਫਿਰ ਕੇ ਇਹਨਾਂ ਨੇ ਵੇਚਣੀ ਸੀ, ਤਾਂ ਉਹ ਸਾਰਾ, ਕਿਉਂਕਿ ਰਿਕਵਰੀ 4 ਕਿਲੋ 200 ਗ੍ਰਾਮ ਦੀ ਹੈਗੀ ਹੈ, ਇਹਨਾਂ ਦਾ ਪਹਿਲਾਂ ਪ੍ਰੀ ਪਲਾਨ ਹੋਏਗਾ ਕਿ ਕਿੱਥੇ ਜਾਣਾ ਕੀ ਨਹੀਂ। ਉਹ ਸਾਰੇ ਬੈਕਵਰਡ ਐਂਡ ਫਾਰਵਰਡ ਜਿਹੜੀ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਉਹਦਾ, ਉਹਨੂੰ ਕੰਪਲੀਟ ਕਰਕੇ ਫਿਰ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕੀਤੀ ਜਾਏਗੀ। ਧੰਨਵਾਦ।